ਸਤਿਕਾਰਯੋਗ ਜੀਐਮ ਸਾਹਿਬ ਦਾ, ਪੂਰੇ ਸਮਾਜ ਵੱਲੋਂ ਇਸ ਵਿਵਸਥਾ ਲਈ ਉਹਨਾਂ ਦਾ ਧੰਨਵਾਦ ਕਰਦਾ। ਤੇ ਨਾਲ ਦੀ ਨਾਲ ਮੈਂ ਬਤੌਰ ਚੇਅਰਮੈਨ ਦਲਿਤ ਵਿਕਾਸ ਬੋਰਡ ਹੋਣ ਦੇ ਨਾਤੇ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਇਹ ਕੰਟੀਨਿਊਲੀ ਸਿਸਟਮ ਜਿਹੜਾ ਵਾ ਉਹ ਬਣਨਾ ਚਾਹੀਦੀ, ਕਿ ਜਿੰਨੀ ਪਾਵਨ ਵਾਲਮੀਕੀ ਤੀਰਥ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਨੈਗੇਟਿਵਿਟੀ ਜਿਹੜੀ ਸੀਗੀ ਉਹ ਫੈਲਾਈ ਜਾ ਰਹੀ ਸੀ ਜਾਂ ਫੈਲੀ ਹੋਈ ਸੀਗੀ, ਉਸ ਨੂੰ ਇਹ ਵਿਸ਼ੇਸ਼ ਤੌਰ ਤੇ ਆਪ ਧਿਆਨ ਰੱਖ ਕੇ, ਉਹਨੂੰ ਜ਼ਰੂਰਤ ਇਹ ਸਮਝ ਕੇ ਕਿ ਅਸੀਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਇਹ ਪਾਵਨ ਸਥਾਨ ਜਿਹੜਾ ਵਾ ਪੂਰੇ ਵਿਸ਼ਵ ਦੇ ਅੰਦਰ ਜਿਹਦਾ ਅੱਠਵਾਂ ਅਜੂਬਾ ਵਾ, ਇਸ ਨੂੰ ਬਰਕਰਾਰ ਰੱਖਣਾ ਵਾ। ਤੇ ਮੈਂ ਇਹ ਤੋਂ ਆਸ ਕਰਦਾ ਵਾਂ ਨਾਲ ਦੀ ਨਾਲ ਸਾਰੀ ਟੀਮ ਦਾ। ਔਰ ਇੱਥੇ ਅ, ਜਦੋਂ ਮੈਂ ਨਾਲ ਆਇਆ ਸੀ, ਸਭ ਤੋਂ ਜ਼ਿਆਦਾ ਐਸਪੀ ਟ੍ਰੈਫਿਕ ਮੈਮ ਜਿਹੜੀ ਉਹ ਆਪ ਇੰਟਰਸਟ ਲੈ ਰਹੀ ਸੀ, ਸਾਡੇ ਡੀਐਸਪੀ ਸਾਹਿਬ ਨੀਰਜ ਜੀ ਉਹ ਇੰਟਰਸਟ ਲੈ ਰਹੇ ਸੀ, ਔਰ ਇੱਥੇ ਆ ਕੇ ਐਸਡੀਐਮ ਸਾਹਿਬ ਨੇ ਪਰਸਨਲੀ ਆ ਕੇ ਸਾਰਿਆਂ ਨੂੰ welcome ਕੀਤਾ, ਜੀਐਮ ਸਾਹਿਬ ਨੇ ਸਾਰਿਆਂ ਨੂੰ welcome ਕੀਤਾ, ਜਿੱਦੇ ਸਾਡੇ ਸੰਤ ਮਹਾਪੁਰਸ਼ ਸੀ ਉਹਨਾਂ ਦਾ ਸਵਾਗਤ ਕੀਤਾ, ਉਹਨਾਂ ਨੂੰ ਸਰੋਪੇ ਭੇਂਟ ਕੀਤੇ, ਔਰ ਸਾਰੀ ਦੀ ਸਾਰੀ ਵਿਵਸਥਾ ਜਿਹੜੀ ਆ ਉਹ ਬਾ ਕਮਾਲ ਸੀ। ਮੈਂ ਪੂਰੀ ਤਰ੍ਹਾਂ ਸ- ਸੰਤੁਸ਼ਟ ਹਾਂ। ਇਸ ਲਈ ਮੈਂ ਮਾਨਯੋਗ ਸੀਐਮ ਸਾਹਿਬ ਦਾ ਤੇ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਪ੍ਰਸ਼ਾਸਨ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ।